ತದಕ್ಕೆ ಸಂಬಂಧಪಟ್ಟಂತೆ ನಮ್ಮ ಸಮಾಜದ ಎಲ್ಲಾ ಸವಾងಗಳು ದೊಡ್ಡ ಬಾಳ ತಾಳ್ಮೆಯಿಂದ ಅವಧಿಯಾದ ತಾರಿಕಿ ಧಾರ್ಮಿಕವಾಗಿ ಕೆಲಸ ಮಾಡ್ಕೊಂಡ್ಬಿಡುತ್ತೆ ಆ ಸಂಪರ್ಣಿಸ್ಪಡೋನಿ ಕಳೆ ಯಸಪಡೋನ ನಮ್ಮ ಸಮಾಜದಲ್ಲಿ ಇರಲಿ

ਮੇਰੇ ਦੋਸਤਾਂ ਦਾ ਸਾਥ ਜੀ ਰੋ ਨਾਮਾ ਸਮਾਜ ਦਾ ਬਹਾਵੀਆ ਜੀ ਸਵਾਗਤ ਕਰਉਂਦਾ ਹਾਂ ਬਹੁਤ ਬਾਲਾ ਕਾਲਮੇਂ ਦਾ ਉਹ ਅਦਾਰਸ਼ ਤਾਰਿਕਾ ਧਾਰਮਿਕ ਤੌਰ 'ਤੇ ਇਸਾ ਮਾਰਕੋ ਬੋਲਦਾ ਈ ਦੋ ਮੋਕਤਾ ਈ ਦੋ ਮੇਰੇ ਮਨ ਇੰਦੇ ਕਿ ਕੋਰੋਸ ਆਪਰੇਸ ਬਟੋਨੀ ਕੜੇ ਇਸ ਬਟੋਨੋ ਬਹੁਤ ਬਾਲਾ ਮਸਤ ਈ ਲੇਦਾ